ਲਓ ਜੀ ਮਿੱਤਰੋ, ਅੱਜ ਤੁਹਾਨੂੰ ਸਤਾਰਾਂ ਤਰੀਕ ਦਾ ਬਲੌਗ ਦਿਖਾਉਂਦੇ ਆ। ਅੱਜ ਜਿਹੜਾ ਮੇਲਾ, ਮੇਲੇ ਦਾ ਰੌਣਕ ਮੇਲਾ ਬਹੁਤ ਆ। ਮੰਨ ਲਓ ਅੱਜ ਜਿਹੜੇ ਦੇਖਣ ਵਾਲੇ ਆ ਉਹ ਬਹੁਤ ਆ ਰਹੇ ਆ ਤੇ ਤਕਰੀਬਨ ਮੇਲਾ ਅੱਜ ਭਰ ਵੀ ਬਹੁਤ ਗਿਆ। ਅੱਜ ਆਪਾਂ ਕਹਿ ਸਕਦੇ ਹਾਂ ਵੀ ਅੱਜ ਦਾ ਜਿਹੜਾ ਮੇਲਾ ਪੀਕ ਤੇ ਆ। ਅੱਜ ਤੇ ਕੱਲ੍ਹ ਦੇ ਦਿਨ ਸਤਾਰਾਂ ਤੇ ਅਠਾਰਾਂ ਨੂੰ ਮੇਲਾ ਮਿੱਤਰੋ ਪੂਰਾ ਭਰਿਆ ਰਹੂ। ਜਿਹੜੇ ਵੀ ਭਰਾ ਨੇ ਮੇਲਾ ਦੇਖਣ ਆਉਣਾ, ਵੱਧ ਤੋਂ ਵੱਧ ਪਹੁੰਚੋ। ਕੱਲ੍ਹ ਨੂੰ ਅਠਾਰਾਂ ਨੂੰ ਪਹੁੰਚੋ, ਉੱਨੀ ਤੋਂ ਮੇਲਾ ਵਿਚਰਨਾ ਸ਼ੁਰੂ ਹੋ ਜਾਣਾ, ਉੱਨੀ ਨੂੰ ਹੈਗਾ ਲਾਸਟ ਡੇ। ਅੱਜ ਦਾ ਆਪਾਂ ਮੋਟਾ ਮੋਟਾ ਤੁਹਾਨੂੰ ਰੌਣਕ ਮੇਲਾ ਦਿਖਾ ਦਿੰਦੇ ਆ। ਤੇ ਆਹ ਆਪਣੇ ਫਾਰਮ ਦੇ ਜਾਨਵਰ ਖੜੇ, ਤਕਰੀਬਨ ਅੱਸੀ ਪਰਸੈਂਟ ਆਪਾਂ ਜਾਨਵਰ ਲਿਆਂਦੇ ਤੇ ਸਾਰੇ ਦਿਖਾਉਂਦੇ ਆ। ਰੌਣਕ ਮੇਲਾ ਸਾਰਾ ਆਪਣੇ ਬਾਬਾ Jita Stud Farm ਤੇ ਲੱਗਿਆ ਹੋਇਆ, ਵੱਧ ਤੋਂ ਵੱਧ ਭਰਾ ਪਹੁੰਚੇ ਹੋਏ ਆ। ਮਿੱਤਰੋ ਬਸ਼ੇਰੀ ਦੇਖੋ ਵਾਲੀ ਕਰਲਗਰ ਲਾਈਨ ਚੋਂ ਜਮਾਂ ਫੁੱਲ ਬਲੈਕ ਆ। ਦੋ ਢਾਈ ਸਾਲ ਇਹਦੀ ਉਮਰ ਹੋਈ ਆ। ਕੰਨ ਕੁੰਨ ਕੁੰਡੀ ਵਾਲਾ ਲੱਗਿਆ ਹੋਇਆ। ਸੱਠ ਦੇ ਆਸ-ਪਾਸ ਇਹਦੀ ਹਾਈਟ ਆ ਜੀ। ਦੇਖ ਸਕਦੇ ਦੋਸਤੋ, ਇੱਕ ਆ ਬਸ਼ੇਰਾ ਦੇਖ, ਕਿੰਨੇ ਟਾਈਮ ਦਾ ਬਾਈ ਆ?
ਇਹ ਬਾਈ ਛੱਬੀ ਕੁ ਮਹੀਨਿਆਂ ਦਾ ਹੈਗਾ।
ਦੋ ਦੰਦ ਨਹੀਂ ਹੋਇਆ ਹੋਣਾ ਨਾ ਕੰਨ। ਬਹੁਤ ਸੋਹਣਾ। ਕਿਹੜੇ ਘੋੜੇ ਦਾ ਜੀ?
ਇਹ ਕ੍ਰਿਸ਼ ਦਾ ਜੀ, ਮਹਿਲ ਕਲਾਂ ਵਾਲੇ ਦਾ।
ਛੱਡਣ ਲੱਗ ਗਏ ਨੇ? ਛੱਡਣ ਲੱਗ ਗਏ ਨੇ?
ਹਜੇ ਇੱਕ ਘੋੜੀ ਤੇ ਛੱਡਿਆ ਜੀ।
ਠੀਕ। ਬਹੁਤ ਸੋਹਣਾ ਦੋਸਤੋ ਬਸ਼ੇਰਾ ਬਾਈ ਉਹਨਾਂ ਦਾ, ਗੁਲਾਬੀ ਚਮੜੀ ਦਾ। ਤੋਰ ਦੋ ਵੀਰੇ ਮਾੜਾ, ਤੋਰ ਕੇ ਵੀ ਦਿਖਾ ਦਿਓ। ਆ ਆਪਾਂ ਜਿਹੜਾ ਬਾਹਰਲੇ ਵਪਾਰੀਆਂ ਨੇ ਆਪਣੇ ਨੇ, ਮੰਨ ਲਓ ਯੂਪੀ ਵਾਲੇ, ਬਿਹਾਰ ਵਾਲਿਆਂ ਨੇ ਜਾਨਵਰ ਇਹ ਖਰੀਦਿਆ ਜੀ। ਇਦਾਂ ਦਾ ਜਾਨਵਰ ਵਿਕਿਆ ਮੰਡੀ ਤੇ। ਮੰਨ ਲਓ ਆਪਾਂ ਕਹਿ ਦਈਏ ਨੁਕਰਾ, ਚੰਬੇ ਜਾਂ ਅਵਲਖ ਬਸ਼ੇਰੇ। ਸਿਰਫ ਬਸ਼ੇਰਿਆਂ ਦੀ ਸੇਲ ਜਿਹੜੀ ਵਿਕਰੀ ਬਸ਼ੇਰਿਆਂ ਦੀ ਜ਼ਿਆਦਾ ਹੋਈ। ਕੀ ਹਾਲ ਬਾਈ? ਦੇਖ ਸਕਦੇ ਆ ਤੁਸੀਂ ਦੋਸਤੋ, ਰੇਹੜੀਆਂ ਵਾਲੇ ਜਾਨਵਰ ਹੋਏ। ਆਹ ਤਕਰੀਬਨ ਮੇਰੇ ਹਿਸਾਬ ਨਾਲ ਵੇਚਣ ਨੂੰ ਆਏ ਹੋਏ ਜਾਨਵਰ ਬਾਹਰੋਂ ਵੀ। ਪਰਲੀ ਸਾਈਡ ਆ ਜਿਹੜੀ ਲੈਣ ਆ, ਉਹ ਵੇਚਣ ਵਾਲੇ ਜਾਨਵਰਾਂ ਦੀ ਆ। ਆਹ ਇਹਨਾਂ ਨੇ ਖਰੀਦੇ ਹੋਏ ਆ।